ਪਾਰ ਵਿੱਚ ਵਿਆਹ ਵਾਲਾ ਮਾਹੌਲ ਉਸ ਵੇਲੇ ਮਾਤਮ ਚ ਬਦਲ ਗਿਆ ਜਦੋਂ ਇੱਕ ਸੜਕ ਹਾਦਸੇ 'ਚ ਦਾਦੇ-ਪੋਤੇ ਦੀ ਮੌਤ ਹੋ ਗਈ। ਦਾਦਾ ਆਰਮੀ ਦੇ ਵਿੱਚੋਂ ਰਿਟਾਇਰਡ ਕੈਪਟਨ ਸੀ ਜਦਕਿ ਪੋਤਾ ਵੀ ਫੌਜ ਦੇ ਵਿੱਚ ਸੇਵਾਵਾਂ ਦੇ ਰਿਹਾ ਸੀ। ਇੱਕ ਸੜਕ ਹਾਦਸੇ ਨੇ ਪਰਿਵਾਰ ਤੋਂ ਦੋਨੋਂ ਨੂੰ ਖੋਲਿਆ ਜਿਸ ਤੋਂ ਬਾਅਦ ਸਰਕਾਰੀ ਸਨਮਾਨਾਂ ਦੇ ਨਾਲ ਦੋਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਪਰਿਵਾਰ ਦਾ ਇਸ ਮੌਕੇ ਰੋ ਰੋ ਕੇ ਬੁਰਾ ਖਾਲਸਾ। ਮੈਂ ਸੁਨੀਲ ਬਾਬਾ ਦਾ ਇਹ ਨਾਲ ਨੂੰ ਲੱਗਦਾ ਪਿੰਡਾ ਹੈ। ਤੇ ਜੇਰਾ ਪੂਰਾ ਕਰਾ ਲਿਆ। ਮੈਂ ਸਾਇਨ ਤੋਂ। ਕਿਰਪਾ ਮੇਜਰ ਨਾਲ ਦੇ ਲਈ ਸ਼ਾਮ ਨੂੰ ਸੋਚ ਵਾਸਤੇ ਆਰ.ਟੀ.ਵੀ ਦੇ ਦੋਖਣ ਤੋਂ। ਅਰੇ ਵਾੜੇ। ਇਸੇ ਰੇ ਨੂੰ ਨਾ ਬੋਤ ਟਾੜਾ। ਅਗਰ ਕੋਟੀ ਮੈਰੇ ਲਈ ਲਾਫ 12 ਵਜੇ ਤੱਕ ਅਸੀਂ ਕੱਢੋਗੇ। ਇਸ ਮੈਰੇਜ ਸੋਵਾਰ ਦਾ ਹਰਨ ਤੱਕ ਮੇਰੇ ਹੋਏ। ਜੋੜੀ ਗੇਟ ਗਈ। ਜੋਦੀ ਦੇ ਨਾਲ ਬ੍ਰਦਰ ਜਾਂਦਾ ਹੁੰਦਾ ਕੈਪਟਨ ਸਾਹਿਬ ਦੀ ਜਿੱਤ ਕਰਨ ਵਾਸਤੇ ਜਿਵੇਂ ਵੀ ਲੋਕੀ ਦੇ ਨਾਲ ਕਿਰਾਪਾਨ ਜਾਣਾ ਤੇਸਰਾਂ ਨੇ ਵੀ ਦੁੱਤੀਆ ਭਰ ਪੂਰੀ ਨੂੰ ਖੋਹ ਸਕਦਾ ਪੋਤੇ ਨੂੰ ਨਾਲ ਲਿਆ ਭਗੜ ਚੱਲਦੇ ਨਾਲ ਦਾਦੀ ਸੀ ਇੱਕ ਦੋਤਾ ਸੀ ਇੱਕ ਬਹੁਤ ਦੋਤਾ ਸੀ ਦੂਸਰੇ ਦੋਤੇ ਨੂੰ ਰਸਤੇ ਚ ਤਾਰ ਦਿੱਤਾ ਕਹਿੰਦੇ ਕੰਮ ਦੇ ਅਸੀਂ ਜਾ ਕੇ ਆਨੇ ਹੀ ਜਾਂਦੇ ਪਤਾ ਚੱਲਿਆ ਵੀ ਨਦੀ ਆਨੇ ਦੇ ਲੱਗੇ ਪੁਲ ਦੇ ਨਾਲ ਟਰੱਕ ਨੂੰ ਬਰੋਧ ਕਰ ਰਹੇ ਸੀ ਮੋਰੇ ਉਹ ਗਾਈ ਆਈ ਗਾਈ ਨੂੰ ਬਚਾਉਂਦਿਆਂ ਨੇ ਮੇਰੀ ਗੱਡੀ ਆ ਉਸ ਫਾਇਦੇ ਵਿੱਚ ਰਹੀ ਜਦੋਂ ਸੁਭਾਵੇ ਵਿੱਚ ਵਜੀ ਤਾਂ ਉੱਥੇ ਲੋਕ ਜਿਹੜੇ ਮੋਕੇ ਦੇ ਸੀਗੇ ਅਸੀਂ ਜਾ ਕੇ ਜਦੋਂ ਦੇਖਣਾ ਸਾਨੂੰ ਵੀ ਫੋਨ ਆਇਆ ਜਾ ਕੇ ਦੇਖਿਆ ਕ੍ਰੇਨ ਦੇ ਨਾਲ ਇਸ ਵੀ ਦੇ ਨਾਲ ਉਹਦੇ ਖੁਰਕੀ ਕੱਢੀ ਆ ਕੰਗੀ ਤੋੜ ਕੇ ਉਹਨਾਂ ਨੂੰ ਕੱਢਿਆ ਮੌਕੇ ਤੇ ਹੀ ਕੈਪਟਨ ਸਾਹਿਬ ਕੈਪਟਨ ਰਸੂਲਾ ਸਾ ਉਹਨਾਂ ਦਾ ਸੋਤਰਾ ਸਾਹਿਲ ਮੋਟੋ ਮੌਕੇ ਤੇ ਡੈਥ ਹੋ ਗਈ ਹਨਾ ਜੀ ਮੈਸੇਜ ਉਹ ਦਾਤੀ ਉਹ ਮੁਕੇ ਵਾਲੇ ਹੀ ਦੱਸਦੇ ਸੀ ਵੀ ਉਹ ਵੀ ਐਡਾ ਲੱਗਦਾ ਸੀ ਸਾਨੂੰ ਤੇਰੀ ਵੀ ਡੈਥ ਹੋ ਚੁੱਕੀ ਆ ਭਾਰਤ ਕੰਦੇ ਅਸੀਂ ਉਹਦੀ ਛਾਤੀ ਨੂੰ ਪੁੱਛ ਪੁੱਛਾ ਤਾਂ ਸਹਿਕਦੇ ਹੋਏ ਆ ਆ ਗਏ ਤੋ ਆਰੀ ਦਾ ਪ੍ਰਬੰਧ ਕਰਕੇ ਉਹਨਾਂ ਨੇ ਸੇਵਲ ਹਸਪੀਟਲ ਉਹਨਾਂ ਦੀ ਰੈੱਡ ਮੋਰੀ ਰੱਖੀ ਰਾਤੀ ਨੂੰ ਇਹ ਰਮੋ ਸਿਟਰ ਲੈ ਕੇ ਗਿਆ ਤੀਸਰਾ ਜਿਹੜਾ ਉਹਨਾਂ ਦਾ ਨਾਲ ਡੋਟਾ ਸੀ ਉਹਨੂੰ ਜਲੰਧਰ ਹੈ ਪ੍ਰਕਾਰ ਤੋਂ ਤਾਂ ਹੁਣ ਹੋਣੀ ਪਤਾ ਲੱਗਾ ਜਿਹੜੇ ਲਾਸ਼ੀ ਦਾਦੀ ਨਾਦੀ ਦੀ ਵੀ ਡੈਕ ਹੋਵੇ ਇਹ ਫੇਰੀਏ ਸ਼ੁਰੂ ਹੋ ਅੰਦਵਾਂ ਕਿ ਘਟਨਾ ਹੋਈਆ ਇਸ ਪਰਿਵਾਰ ਪਰਿਵਾਰ ਕੀ ਸਾਰੇ ਏਰੀਆ ਨੂੰ ਮੋਤਾ ਬਹੁਤ ਸੋਖਾ ਕਦੇ ਸਾਰੇ ਕਲਾਕਾਂ ਨਿਵਾਸੀ ਅਹੀ ਭਗਵਾਨ ਅਗੇ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਆਪਣੇ ਚਰਨਾ ਵਿੱਚ ਰੱਖੀ ਸਾਰੇ ਇਲਾਕੇ ਨੂੰ ਇਹ ਭਾਲਣਾ ਜੋ ਵਰਤ ਗਿਆ ਆ ਉਹਦਾ ਭਾਣੇ ਨੂੰ ਵਰਤਨ ਵਰਤਨ ਤੋਂ ਬਾਅਦ ਉਹਦਾ ਜਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਸਾਰੇ ਪਰਿਵਾਰ ਵਾਲਿਆਂ ਨੂੰ ਸਹਿ ਉਹ ਬਖਸ਼ੇ ਅਸੀਂ ਫੇਰ ਇੱਕ ਵਾਰ ਸਾਰੇ ਪਰਿਵਾਰ ਸਾਰਾ ਇਹ ਏਰੀਆ ਇਸ ਵਾਲੇ ਤੇ ਉਹ ਵਾਲੇ ਦੇ ਹੀ ਯਾਦ ਕਰਨਾ ਹੈ ਕਿ ਉਹਨਾਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਆਪਣੇ ਚਰਨਾਂ ਵਿੱਚ ਰੱਖੇ ਉਹ ਸ਼ਾਂਤੀ ਦੀ ਹਾਸਤੀ